ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ ਜੀ। ਦੋਸਤੋ, ਅੱਜ ਇੱਕ ਨਵਾਂ ਨੋਟੀਫਿਕੇਸ਼ਨ ਜਾ ਰਿਹਾ ਜੀ ਪੰਜਾਬ ਨਗਰ ਨਿਗਮ ਭਰਤੀ 2025 ਦਾ ਜੀ। 14 ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਹੋਣਗੀਆਂ ਜੀ। ਪੋਸਟਾਂ ਨੂੰ ਅਪਲਾਈ ਕਿਵੇਂ ਕਰਨਾ ਜੀ, ਕੌਣ ਅਪਲਾਈ ਕਰ ਸਕਦਾ ਜੀ, ਸੈਲਰੀ ਕਿੰਨੀ ਹੋਵੇਗੀ, ਏਜ ਲਿਮਿਟ ਕਿੰਨੀ ਹੋਵੇਗੀ ਜੀ, ਸਾਰਾ ਕੁਝ ਡਿਟੇਲ ਦੇ ਵਿੱਚ ਵੀਡੀਓ ਦੇ ਵਿੱਚ ਦੱਸਿਆ ਹੋਇਆ ਜੀ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਆਪਣੇ WhatsApp channel ਤੇ Telegram channel ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ ਜੀ, ਤਾਂ ਜੋ ਤੁਹਾਨੂੰ ਸਮੇਂ ਸਿਰ ਨੋਟੀਫਿਕੇਸ਼ਨਾਂ ਪ੍ਰਾਪਤ ਹੋ ਸਕਣ ਜੀ। ਜਿਹੜੇ ਆਪਣੇ ਕੈਂਡੀਡੇਟ ਨਵੇਂ ਆਏ ਨੇ ਜੀ ਆਪਣੇ ਚੈਨਲ ਤੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਸਾਨੂੰ ਹੌਸਲਾ ਮਿਲ ਜਾਂਦਾ ਹੈ, ਅਸੀਂ ਹੋਰ ਵੀਡੀਓ ਬਣਾਉਂਦੇ ਹਾਂ ਤੁਹਾਡੇ ਲਈ। ਅਤੇ ਤੁਹਾਡਾ ਜੋ ਵੀ ਕੋਈ ਸਵਾਲ ਹੈ ਜੀ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਦੋਸਤੋ, ਇਹ ਭਰਤੀ ਦੇ ਲਈ ਲੜਕੀਆਂ ਤੇ ਲੜਕੇ ਦੋਵੇਂ ਅਪਲਾਈ ਕਰ ਸਕਦੇ ਨੇ। ਲਾਸਟ ਡੇਟ 31 ਮਈ 2025 ਹੈ ਜੀ। ਤਨਖਾਹ 25,000 ਤੋਂ ਸ਼ੁਰੂ ਹੋ ਕੇ ਜੀ 2,50,000 ਤੱਕ 14 ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਦੇ ਲਈ ਹੈ ਜੀ। ਦੋਸਤੋ, ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹ ਜੌਬ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ ਆਨਲਾਈਨ। ਆਨਲਾਈਨ ਤੁਸੀਂ ਕਿਵੇਂ ਅਪਲਾਈ ਕਰਨਾ ਜੀ? ਮੇਲ ਦੇ ਦੁਆਰਾ ਤੁਸੀਂ ਅਪਲਾਈ ਕਰਨਾ ਜੀ। ਇਹ ਫਾਰਮ ਤੁਸੀਂ ਭਰ ਕੇ ਮੇਲ ਦੇ ਥਰੂ ਭੇਜਣਾ ਹੋਵੇਗਾ ਜੀ। ਇਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਜੀ, ਤੁਸੀਂ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ ਜੀ। ਨੋਟੀਫਿਕੇਸ਼ਨ ਦਾ ਵੀ ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤੁਸੀਂ ਪੜ੍ਹ ਸਕਦੇ ਹੋ ਜੀ। ਤੇ ਕਿਸ ਈਮੇਲ ਆਈਡੀ ਦੇ ਉੱਤੇ ਤੁਸੀਂ ਅਪਲਾਈ ਕਰਨਾ ਜੀ, ਉਹਦਾ ਵੀ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਜੀ, ਉਸ ਈਮੇਲ ਦੇ ਉੱਤੇ ਤੁਸੀਂ ਅਪਲਾਈ ਕਰਨਾ ਹੋਵੇਗਾ ਜੀ। ਜਿਹੜੇ ਵੀ ਇੰਟਰਸਟਿਡ ਉਮੀਦਵਾਰ ਨੇ ਜੀ, ਈਮੇਲ ਆਈਡੀ ਇੱਥੇ ਲਿਖੀ ਹੋਈ ਹੈ ਜੀ, ਇਹਦਾ ਵੀ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਤੁਸੀਂ ਇਸ ਈਮੇਲ ਆਈਡੀ ਦੇ ਉੱਤੇ ਆਪਦੇ ਸੀਵੀ ਅਤੇ ਡਾਕੂਮੈਂਟਸ ਭੇਜ ਸਕਦੇ ਹੋ ਜੀ 31 ਮਈ 2025 ਸ਼ਾਮ ਦੇ 5 ਵਜੇ ਤੋਂ ਪਹਿਲਾਂ ਪਹਿਲਾਂ ਜੀ। ਅਤੇ ਨਾਲ ਤੁਹਾਡੇ document, qualification and experience certificates ਜਿੰਨੇ ਨੇ ਜੀ, ਸਾਰੇ ਸਕੈਨ ਕਰਕੇ ਉਹ ਤੁਸੀਂ ਭੇਜਣੇ ਹੋਣਗੇ ਜੀ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ Ludhiana Urban Water and Waste Water Management Limited, Municipal Corporation Ludhiana ਦੇ ਵੱਲੋਂ ਜੀ। ਦੋਸਤੋ, ਇਹ ਪੋਸਟਾਂ ਦੇ ਲਈ ਆਲ ਪੰਜਾਬ ਦੇ ਵਿੱਚੋਂ ਕੋਈ ਵੀ ਉਮੀਦਵਾਰ ਅਪਲਾਈ ਕਰ ਸਕਦਾ ਜੀ। ਦੋਸਤੋ, ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। Ludhiana Urban Water and Waste Water Management Limited ਦੇ ਵੱਲੋਂ ਜੀ ਯੋਗ ਉਮੀਦਵਾਰਾਂ ਦੇ ਕੋਲੋਂ ਈਮੇਲ ਦੇ ਰਾਹੀਂ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਪੋਸਟਾਂ ਕੰਟਰੈਕਟ ਬੇਸ 'ਤੇ ਹੋਣਗੀਆਂ ਜੀ। Post name, qualification, work experience ਅਤੇ ਸੈਲਰੀ ਕੁਝ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ 1 ਹੈ ਜੀ ਹੈੱਡ ਡਰਾਫਟਸਮੈਨ, ਜਿਨ੍ਹਾਂ ਨੇ BE BTech in civil architecture ਔਰ ਡਿਪਲੋਮਾ ਇਨ ਸਿਵਲ ਆਰਕੀਟੈਕਚਰ ਜਾਂ ਫਿਰ ਡਰਾਫਟਮੈਨਸ਼ਿਪ ਦੇ ਵਿੱਚ ਕੀਤੇ ਜੀ, ਉਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ ਜੀ। ਵਰਕ ਐਕਸਪੀਰੀਅੰਸ ਮੰਗਿਆ ਗਿਆ ਜੀ ਡਿਗਰੀ 2 ਸਾਲ ਦੀ ਜਾਂ ਫਿਰ ਡਿਪਲੋਮਾ 5 ਸਾਲ ਦਾ ਆਟੋ CAD ਦੇ ਵਿੱਚ, 50,000 ਰੁਪਏ ਸੈਲਰੀ ਪਰ ਮੰਥ ਹੋਵੇਗੀ ਜੀ। ਨੰਬਰ 2 ਤੇ ਡਰਾਫਟਸਮੈਨ ਦੀ ਪੋਸਟ ਹੈ ਜੀ। ਪੋਸਟਾਂ ਨੇ ਦੋ, BE ਜਾਂ ਬੀਟੈਕ ਇਨ ਸਿਵਲ ਆਰਕੀਟੈਕਚਰ ਜਾਂ ਫਿਰ ਡਿਪਲੋਮਾ ਇਨ ਸਿਵਲ ਆਰਕੀਟੈਕਚਰ ਜਾਂ ਫਿਰ ਡਰਾਫਟਮੈਨਸ਼ਿਪ ਦੇ ਵਿੱਚ ਕੀਤੀ ਹੋਈ ਹੈ ਜੀ। ਅਤੇ ਡਿਗਰੀ ਫਰੈਸ਼ਰ ਵਾਲੇ ਵੀ ਅਪਲਾਈ ਕਰ ਸਕਦੇ ਨੇ। ਡਿਪਲੋਮਾ 2 ਸਾਲ ਦਾ ਜਿਨ੍ਹਾਂ ਦਾ ਆਟੋਕੈਡ ਕੀਤੀ ਹੋਈ ਹੈ ਜੀ, ਉਹ ਵੀ ਅਪਲਾਈ ਕਰ ਸਕਦੇ ਨੇ। 30,000 ਰੁਪਏ ਪਰ ਮੰਥ ਸੈਲਰੀ ਹੋਵੇਗੀ ਜੀ। CFO ਦੀ ਪੋਸਟ ਹੈ ਜੀ, ਇੱਕ ਪੋਸਟ ਹੈ ਜੀ, CA ਜਾਂ MBA finance ਦੀ ਕੀਤੀ ਹੋਵੇ ਜੀ, 8 ਸਾਲ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਹੋਵੇ ਜੀ ਅਤੇ ਸੈਲਰੀ ਹੈ ਜੀ 2.5 ਲੱਖ ਰੁਪਏ ਪਰ ਮੰਥ। ਨੰਬਰ 4 'ਤੇ ਪੋਸਟ ਹੈ ਜੀ ਫਾਈਨਾਂਸ ਐਕਸਪਰਟ ਦੀ ਪੋਸਟ ਹੈ ਜੀ। ਪੋਸਟ ਹੈ ਜੀ ਇੱਕ, MA MBA finance CA, 6 ਸਾਲ ਦਾ ਐਕਸਪੀਰੀਅੰਸ ਮੰਗਿਆ ਜੀ, 80,000 ਰੁਪਏ ਪਰ ਮੰਥ ਸੈਲਰੀ ਹੋਵੇਗੀ ਜੀ।
ਨੰਬਰ 5 ਤੇ ਪੋਸਟ ਹੈ ਜੀ ਅਕਾਊਂਟੈਂਟ ਦੀ ਹੈ ਜੀ, ਇੱਕ ਪੋਸਟ ਹੈ ਜੀ। ਐਮਕਾਮ ਜਾਂ ਬੀਕਾਮ ਜਾਂ ਸੀਏ ਕੀਤੀ ਹੋਵੇ ਜੀ। ਸੀਏ 2 ਸਾਲ ਦਾ ਐਕਸਪੀਰੀਅੰਸ ਮੰਗੇ ਜੀ, ਐਮਕਾਮ ਚੋਂ 4 ਸਾਲ ਦਾ ਜੀ। ਜਿਨ੍ਹਾਂ ਨੇ ਬੀਕਾਮ ਕੀਤੀ, 6 ਸਾਲ ਦਾ ਐਕਸਪੀਰੀਅੰਸ ਮੰਗਿਆ ਜੀ, with 70% marks in graduation ਦੇ ਵਿੱਚੋਂ ਜੀ। 60,000 ਰੁਪਏ ਪਰ ਮੰਥ ਸੈਲਰੀ ਹੋਵੇਗੀ ਜੀ। ਅਕਾਊਂਟ ਅਸਿਸਟੈਂਟ ਦੀ ਪੋਸਟ ਹੈ ਜੀ ਨੰਬਰ 6 ਤੇ, ਦੋ ਪੋਸਟਾਂ ਨੇ ਜੀ। ਐਮਕਾਮ, ਬੀਕਾਮ ਜਾਂ ਸੀਏ ਇਹਨਾਂ ਨੂੰ ਅਪਲਾਈ ਕਰ ਸਕਦੇ ਨੇ ਜੀ। ਫਰੈਸ਼ਰ ਵੀ ਅਪਲਾਈ ਕਰ ਸਕਦੇ ਨੇ ਸੀਏ ਜਿਨ੍ਹਾਂ ਨੇ ਕੀਤੀ ਹੈ ਜੀ ਇੰਟਰ ਦੀ। ਐਮਕਾਮ ਜਾਂ ਫਿਰ ਬੀਕਾਮ ਦੇ ਕੋਲੇ 2 ਸਾਲ ਦਾ ਐਕਸਪੀਰੀਅੰਸ ਮੰਗੇ ਜੀ, 70% ਮਾਰਕਸ ਇਨ ਗ੍ਰੈਜੂਏਸ਼ਨ ਮੰਗੇ ਜੀ, 30,000 ਰੁਪਏ ਪਰ ਮੰਥ ਸੈਲਰੀ ਹੋਵੇਗੀ। ਲੀਗਲ ਐਕਸਪਰਟ ਦੀ ਪੋਸਟ ਹੈ ਜੀ, ਪੋਸਟ ਹੈ ਜੀ ਇੱਕ। ਐਲਐਲਐਮ ਐਂਡ ਔਰ ਐਲਐਲਬੀ ਵਾਲੇ ਕਰ ਸਕਦੇ ਨੇ ਅਪਲਾਈ ਜੀ। ਐਲਐਲਬੀ ਵਾਲਿਆਂ ਦੇ ਕੋਲੋਂ 10 ਸਾਲ ਦਾ ਜੀ ਐਕਸਪੀਰੀਅੰਸ ਮੰਗਿਆ, ਐਲਐਲਐਮ ਵਾਲੇ ਕੋਲੋਂ 6 ਸਾਲ ਦਾ ਐਕਸਪੀਰੀਅੰਸ ਮੰਗਿਆ, 70% ਮਾਰਕਸ ਇਨ ਐਲਐਲਬੀ ਮੰਗਿਆ ਜੀ। 1.25 ਲੱਖ, 1,25,000 ਰੁਪਏ ਪਰ ਮੰਥ ਸੈਲਰੀ ਹੋਵੇਗੀ ਜੀ। ਨੰਬਰ 8 ਤੇ ਪੋਸਟ ਹੈ ਜੀ ਲੀਗਲ ਅਸਿਸਟੈਂਟ ਦੀ, ਦੋ ਪੋਸਟਾਂ ਨੇ ਜੀ। ਐਲਐਲਐਮ ਅਤੇ ਐਲਐਲਬੀ ਵਾਲੇ ਅਪਲਾਈ ਕਰ ਸਕਦੇ ਨੇ। ਐਲਐਲਐਮ ਫਰੈਸ਼ਰ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਕੋਲ ਐਕਸਪੀਰੀਅੰਸ ਨਹੀਂ ਹੈ, ਤੇ ਐਲਐਲਬੀ ਵਾਲਿਆਂ ਕੋਲੋਂ 3 ਸਾਲ ਦਾ ਐਕਸਪੀਰੀਅੰਸ ਮੰਗਿਆ ਜੀ, 70% ਮਾਰਕਸ ਇਨ ਐਲਐਲਬੀ ਦੇ ਵਿੱਚ ਮੰਗੇ ਗਏ ਨੇ ਜੀ। 50,000 ਰੁਪਏ ਸੈਲਰੀ ਹੋਵੇਗੀ ਜੀ ਪਰ ਮੰਥ। ਐਚਆਰ ਮੈਨੇਜਰ ਦੀ ਪੋਸਟ ਹੈ ਜੀ, ਇੱਕ ਪੋਸਟ ਹੈ ਜੀ। ਐਮਬੀਏ ਐਚਆਰ ਅਪਲਾਈ ਕਰ ਸਕਦੇ ਨੇ, 6 ਸਾਲ ਦਾ ਐਕਸਪੀਰੀਅੰਸ ਮੰਗੇ ਜੀ, 70,000 ਰੁਪਏ ਪਰ ਮੰਥ ਸੈਲਰੀ ਹੈ ਜੀ। ਜੀਆਈਐਸ ਐਕਸਪਰਟ ਦੀ ਪੋਸਟ ਹੈ ਜੀ, ਇੱਕ ਪੋਸਟ ਹੈ ਜੀ। ਡਿਗਰੀ ਇਨ ਸਿਵਲ ਮੰਗੀ ਗਈ ਹੈ ਜੀ। ਜੀਓਟੈਕ ਜਾਂ ਫਿਰ ਜੀਓ ਸਾਇੰਸ ਦੇ ਵਿੱਚੋਂ ਜਾਂ ਫਿਰ GIS, remote sensing, geospatial, navigation on tech ਜਿਨ੍ਹਾਂ ਨੇ ਕੀਤੀ ਹੋਈ ਹੈ ਜੀ, 3 ਸਾਲ ਦਾ ਐਕਸਪੀਰੀਅੰਸ ਮੰਗੇ ਜੀ, 80,000 ਰੁਪਏ ਪਰ ਮੰਥ ਸੈਲਰੀ ਹੋਵੇਗੀ ਜੀ। ਨੰਬਰ 11 ਤੇ ਪੋਸਟ ਹੈ ਜੀ GIS assistant, degree in civil ਮੰਗੀ ਗਈ ਹੈ ਜੀ, ਜਾਂ ਫਿਰ ਜੀਓਟੈਕ ਜਾਂ ਫਿਰ ਜੀਓ ਸਾਇੰਸ ਜਾਂ ਫਿਰ ਜੀਆਈਐਸ ਜਾਂ ਫਿਰ ਰਿਮੋਟ ਸੈਂਸਿੰਗ ਜਾਂ ਫਿਰ ਜੀਓ ਸਪੇਸ਼ਲ ਜਾਂ ਫਿਰ ਨੈਵੀਗੇਸ਼ਨ ਔਨ ਟੈਕ ਦੇ ਵਿੱਚੋਂ ਸਟੱਡੀ ਮੰਗੀ ਗਈ ਹੈ ਜੀ। ਫਰੈਸ਼ਰ ਅਪਲਾਈ ਕਰ ਸਕਦੇ ਨੇ, 40,000 ਰੁਪਏ ਪਰ ਮੰਥ ਸੈਲਰੀ ਹੋਵੇਗੀ ਜੀ। ਬਿਲਿੰਗ ਮੈਨੇਜਰ ਦੀ ਪੋਸਟ ਹੈ ਜੀ, ਪੋਸਟ ਹੈ ਜੀ ਇੱਕ। ਬੀਕਾਮ ਜਾਂ ਬੀਬੀਏ ਵਾਲੇ ਅਪਲਾਈ ਕਰ ਸਕਦੇ ਨੇ ਜੀ। 3 ਸਾਲ ਦਾ ਐਕਸਪੀਰੀਅੰਸ ਮੰਗੇ ਜੀ ਬਿਲਿੰਗ ਐਂਡ ਕਲੈਕਸ਼ਨ ਦੇ ਵਿੱਚੋਂ, 45,000 ਰੁਪਏ ਪਰ ਮੰਥ ਸੈਲਰੀ ਹੈ ਜੀ। ਨੰਬਰ 13 ਦੇ ਪੋਸਟ ਹੈ ਜੀ ਬਿਲਿੰਗ ਅਸਿਸਟੈਂਟ ਦੀ ਪੋਸਟ ਹੈ ਜੀ, ਦੋ ਪੋਸਟਾਂ ਨੇ ਜੀ। ਬੀਕਾਮ ਜਾਂ ਬੀਬੀਏ ਮੰਗੀ ਹੈ ਜੀ, ਫਰੈਸ਼ਰ ਅਪਲਾਈ ਕਰ ਸਕਦੇ ਨੇ, 30,000 ਰੁਪਏ ਪਰ ਮੰਥ ਸੈਲਰੀ ਹੋਵੇਗੀ ਜੀ। ਨੰਬਰ 14 ਤੇ ਜੀ ਸੁਵਿਧਾ ਅਸਿਸਟੈਂਟ, ਚਾਰ ਪੋਸਟਾਂ ਨੇ ਜੀ ਤੇ ਗ੍ਰੈਜੂਏਸ਼ਨ ਇਨ ਐਨੀ ਫੀਲਡ ਮੰਗੀ ਹੈ ਜੀ। ਫਰੈਸ਼ਰ ਅਪਲਾਈ ਕਰ ਸਕਦੇ ਨੇ ਜੀ। Typing test to be taken, ਇਹਨਾਂ ਦਾ ਟਾਈਪਿੰਗ ਟੈਸਟ ਹੋ ਸਕਦਾ ਜੀ, 25,000 ਰੁਪਏ ਪਰ ਮੰਥ ਸੈਲਰੀ ਹੋਵੇਗੀ ਜੀ। ਦੋਸਤੋ, ਅਪਲਾਈ ਕਿਵੇਂ ਕਰਨਾ ਜੀ, ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਹਾਂ ਜੀ। ਇਹ ਫਾਰਮ ਭਰ ਕੇ ਤੁਸੀਂ ਆਪਦੇ ਨਾਲ ਡਾਕੂਮੈਂਟਾਂ ਦੀਆਂ ਜਿਹੜੀਆਂ ਫੋਟੋਕਾਪੀਆਂ ਹੋਣਗੀਆਂ, ਸਕੈਨ ਕਰਾ ਕੇ ਤੁਸੀਂ ਈਮੇਲ ਦੇ ਉੱਤੇ ਭੇਜਣਾ ਹੋਵੇਗਾ ਜੀ। ਈਮੇਲ ਦਾ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਸੀ ਜੀ, ਦੁਬਾਰਾ ਦੱਸ ਦਿੰਦੇ ਹਾਂ, luwwml.mcl@gmail.com, ਇਸ ਐਡਰੈਸ ਦੇ ਉੱਤੇ ਭੇਜਣਾ ਹੋਵੇਗਾ ਜੀ। ਇਹ ਐਡਰੈਸ ਲਿਖਿਆ ਹੋਇਆ ਜੀ। ਤੁਸੀਂ 31 ਮਈ 2025 ਤੋਂ ਪਹਿਲਾਂ ਪਹਿਲਾਂ, ਸ਼ਾਮ ਦੇ 5 ਵਜੇ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਸਕਦੇ ਹੋ ਜੀ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਲੋੜਵੰਦ ਵਿਅਕਤੀ ਦੇ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਜੌਬ ਦੇ ਲਈ ਅਪਲਾਈ ਕਰ ਸਕੇ। ਆਲ ਓਵਰ ਪੰਜਾਬ ਦੇ ਵਿੱਚੋਂ ਕੋਈ ਵੀ ਕੈਂਡੀਡੇਟ ਅਪਲਾਈ ਕਰ ਸਕਦਾ ਜੀ। ਮਿਲਦੇ ਹਾਂ ਦੋਸਤੋ ਨਵੀਂ ਭਰਤੀ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਦੋਸਤੋ। ਚੈਨਲ ਦੇ ਉੱਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਸਕਰੀਨ ਦੇ ਉੱਤੇ ਵੀ ਕਲਿੱਕ ਕਰ ਸਕਦੇ ਹੋ ਜੀ, ਇਹਨਾਂ ਦੇ ਵੀਡੀਓ ਦੇ ਵਿੱਚੋਂ ਕੋਈ ਵੀ ਵੀਡੀਓ ਦੇਖ ਸਕਦੇ ਹੋ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।